ਲੁਧਿਆਣਾ ਦਾ Indoor Stadium 2016 ਦੇ ਵਿੱਚ ਬਣ ਕੇ ਤਿਆਰ ਹੋਇਆ ਸੀਗਾ, ਜਿਹੜਾ ਕਿ ਪੱਖੋਵਾਲ ਰੋਡ ਦੇ ਉੱਪਰ ਹੈਗਾ। 85 ਕਰੋੜ ਰੁਪਈਆ ਇਸ ਦੀ ਲਾਗਤ ਆਈ ਸੀ। ਜਦੋਂ ਇਹ ਸਟੇਡੀਅਮ ਸ਼ੁਰੂ ਕੀਤਾ ਗਿਆ ਸੀਗਾ, ਉਦੋਂ ਇਸ ਦੀ ਲਾਗਤ 13 ਕਰੋੜ ਰੁਪਏ ਦੇ ਆਸ-ਪਾਸ ਦੱਸੀ ਜਾ ਰਹੀ ਸੀ ਕਿ ਇੰਨੀ ਕੁ ਲਾਗਤ ਆਵੇਗੀ। ਲੇਕਿਨ ਜਿੱਦਾਂ ਜਿੱਦਾਂ ਪ੍ਰੋਜੈਕਟ ਡਿਲੇ ਹੋਇਆ, 13 ਸਾਲ ਇਸ ਨੂੰ ਬਣਨ ਦੇ ਵਿੱਚ ਲੱਗੇ। 2003 ਦੇ ਵਿੱਚ ਇਹ ਉਲੀਕਿਆ ਗਿਆ ਸੀ, ਤਾਂ ਕਾਸਟ ਜਿਹੜੀ ਹੈ ਵੱਧਦੀ ਵੱਧਦੀ 85 ਕਰੋੜ ਤੱਕ ਪੁੱਜ ਗਈ। 85 ਕਰੋੜ ਦੀ ਲਾਗਤ ਦੇ ਨਾਲ ਇਹ ਜਿਹੜਾ ਸਟੇਡੀਅਮ ਬਣਿਆ, 10,000 ਸਕੁਏਅਰ ਫੁੱਟ ਏਰੀਆ ਦੇ ਵਿੱਚ 3 ਏਕੜ ਤੋਂ ਵੱਧ ਜਗ੍ਹਾ, 3.2 ਏਕੜਸ ਲੈਂਡ ਜਿਹੜਾ ਹੈ, ਇਸ ਦੇ ਵਿੱਚ ਇਹਦੀ ਵਰਤੋਂ ਕੀਤੀ ਗਈ ਹੈ। 250 ਗੱਡੀਆਂ ਦੀ ਇਸ ਦੇ ਵਿੱਚ ਪਾਰਕਿੰਗ ਹੈਗੀ ਹੈ। ਲੁਧਿਆਣਾ ਦੀ ਮੇਨ ਪੱਖੋਵਾਲ ਰੋਡ ਦੇ ਉੱਪਰ ਹੈਗਾ ਇੰਡੋਰ ਇਹ ਸਟੇਡੀਅਮ ਤੇ 4 ਤੋਂ ਲੈ ਕੇ 5000 ਤੱਕ ਇਹਦੇ ਵਿੱਚ ਕਪੈਸਿਟੀ ਹੈ, ਆਡੀਅੰਸ ਜਿਹੜੀ ਦੇਖ ਸਕਦੀ ਹੈ। ਲੇਕਿਨ ਦੁੱਖ ਦੀ ਗੱਲ ਇਹ ਹੈ ਕਿ ਇਹ ਸਟੇਡੀਅਮ ਵਰਤੋਂ ਦੇ ਵਿੱਚ ਨਹੀਂ ਹੈਗਾ, ਇਸ ਦੀ ਕੋਈ ਵੀ ਵਰਤੋਂ ਨਹੀਂ ਕੀਤੀ ਜਾ ਰਹੀ ਤੇ ਬਿਲਕੁਲ ਹੀ ਡਿਫੰਕਟ ਤੇ ਯੂਜ਼ਲੈਸ ਇਹ ਸਟੇਡੀਅਮ ਪਿਆ ਹੈ। ਹੁਣ ਸੰਜੀਵ ਅਰੋੜਾ, ਜੋ ਕਿ ਲੁਧਿਆਣਾ ਵੈਸਟ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਹੋਣਗੇ, ਉਹਨਾਂ ਨੇ ਆਖਿਆ ਕਿ ਇਸ ਸਟੇਡੀਅਮ ਨੂੰ ਮੁੜ ਤੋਂ ਬਹਾਲ ਕੀਤਾ ਜਾਵੇਗਾ, ਇਸ ਨੂੰ ਮੁੜ ਤੋਂ ਰੈਨੋਵੇਟ ਕੀਤਾ ਜਾਵੇਗਾ। ਉਹਦੇ ਲਈ ਵੀ ਹੁਣ ਕਰੋੜਾਂ ਰੁਪਇਆ ਜਿਹੜਾ ਹੈ ਉਹ ਖਰਚਿਆ ਜਾਵੇਗਾ ਤੇ ਜਿਹੜੀ ਸਪਲਾਈ ਹੈ ਬਿਜਲੀ ਦੀ, ਉਹ ਵੀ ਇਸ ਨੂੰ ਦਿੱਤੀ ਜਾਵੇਗੀ। ਤੇ ਪਹਿਲਾਂ ਕਈ ਇੰਸਟੈਂਸਸ ਦੇ ਵਿੱਚ ਆਪਾਂ ਦੇਖਿਆ ਕਿ ਇੱਥੇ ਕਾਫੀ ਸਾਰੇ ਪ੍ਰਾਈਵੇਟ ਫੰਕਸ਼ਨ ਹੋਏ ਨੇ। ਆਪਾਂ ਪਿਛਲੇ ਸਮੇਂ ਦੇ ਵੀ ਦੇਖਿਆ ਸੀ, ਕਰਨ ਔਜਲਾ ਨਾਈਟ, ਸਿੱਧੂ ਮੂਸੇਵਾਲਾ ਦੇ ਮਿਊਜ਼ਿਕ ਕਨਸਰਟਸ ਵੀ ਇੱਥੇ ਹੋਣ ਲੱਗ ਗਏ ਸੀਗੇ। ਪ੍ਰਾਈਵੇਟ ਹੋਰ ਵੀ ਫੰਕਸ਼ਨਾਂ ਲਈ ਇਸ ਨੂੰ ਯੂਜ਼ ਕੀਤਾ ਜਾ ਰਿਹਾ ਸੀ। ਲੇਕਿਨ ਹੁਣ ਕਿਉਂਕਿ ਰੱਖ ਰਖਾਵ ਨਹੀਂ ਹੈ, ਬਿਜਲੀ ਦੀ ਸਪਲਾਈ ਵੀ ਨਹੀਂ ਹੈ ਤੇ ਜਨਰੇਟਰ ਜਿਹੜੇ ਪ੍ਰਾਈਵੇਟ ਫੰਕਸ਼ਨਸ ਵਾਲਿਆਂ ਨੂੰ ਲਗਾਉਣਾ ਪੈਂਦੇ ਸੀਗੇ ਤੇ ਉਹਨਾਂ ਲਈ ਵੀ ਇੰਨਾ ਸੌਖਾ ਨਹੀਂ ਸੀ ਇਸ ਸਟੇਡੀਅਮ ਨੂੰ ਯੂਜ਼ ਕਰ ਪਾਣਾ। ਤੇ ਕਿਉਂਕਿ ਇੰਨੀ ਵੱਡੀ ਫੈਸਿਲਿਟੀ ਜੇ ਬਣੀ ਹੈ, ਜੇ ਵਰਤੋਂ ਦੇ ਵਿੱਚ ਨਾ ਆਵੇ, ਜਗ੍ਹਾ ਦੀ ਵੀ ਵੇਸਟੇਜ ਹੈ, ਪਬਲਿਕ ਫੰਡਸ ਦੀ ਵੀ ਵੇਸਟੇਜ ਹੈ। ਪਬਲਿਕ ਜਿਹੜੀ ਹੈ ਆ ਕੇ ਉੱਥੇ ਕੋਈ ਪ੍ਰੈਕਟਿਸ ਵੀ ਉੱਦਾਂ ਨਹੀਂ ਕਰ ਸਕਦੀ। ਸੋ ਇਹ ਜਿਹੜਾ ਚਿੱਟਾ ਹਾਥੀ ਪਿਆ ਹੋਇਆ, ਬਿਲਕੁਲ ਹੀ ਯੂਜ਼ਲੈਸ, ਇਹਦਾ ਰਿਵਾਈਵ ਕਰਕੇ ਲੋਕਾਂ ਤੱਕ ਇਸ ਦੀ ਸੇਵਾਵਾਂ ਪਹੁੰਚਾਉਣੀਆਂ ਬਹੁਤ ਜ਼ਿਆਦਾ ਜ਼ਰੂਰੀ ਹੋ ਚੁੱਕਾ ਹੈ। ਹੁਣ ਇਸ ਦੇ ਲਈ ਜਿਹੜਾ ਸਟੈਪ ਹੈ, ਉਮੀਦ ਕਰ ਰਹੇ ਹਾਂ ਕਿ ਚੁੱਕਿਆ ਜਾਵੇਗਾ। ਤੇ ਇਹਦੀ ਪਾਰਕਿੰਗ ਵੀ ਵਧਾਈ ਜਾਵੇਗੀ। ਇਹਦੇ ਵਿੱਚ ਕਾਫੀ ਸਾਰੀ ਸ਼ਾਪਸ ਵੀ ਰੱਖੀਆਂ ਗਈਆਂ ਸੀ, 70-75 ਸ਼ਾਪਸ ਵੀ ਇਹਦੇ ਵਿੱਚ ਰੱਖੀਆਂ ਗਈਆਂ ਸੀ, ਇਹਨਾਂ ਦੀ ਆਕਸ਼ਨ ਨਹੀਂ ਹੋਈ। ਇਹਦਾ ਇੱਕ ਹੋਰ ਤਰੀਕਾ ਹੈ, ਜੇ ਪਬਲਿਕ ਲਈ ਖੋਲ੍ਹ ਦਿੱਤਾ ਜਾਂਦਾ ਤੇ ਜਿਹੜੇ ਬਾਸਕਟਬਾਲ ਪਲੇਅਰਸ ਨੇ ਜਾਂ ਵਾਲੀਬਾਲ, ਜੋ ਵੀ ਉੱਥੇ ਖੇਡਾਂ ਹੁੰਦੀਆਂ ਨੇ, ਬੈਡਮਿੰਟਨ, ਅਗਰ ਉੱਥੇ ਆ ਕੇ ਲੋਕੀ ਫ੍ਰੀ ਦੇ ਵਿੱਚ ਆਪਦੀ ਪ੍ਰੈਕਟਿਸ ਕਰ ਸਕਣ, ਐਥਲੈਟਿਕ ਕਰ ਸਕਣ, ਜੋ ਵੀ ਉੱਥੇ ਅਵੇਲੇਬਲ ਹੈਗਾ, ਤੇ ਨਾਲ ਦੇ ਨਾਲ ਉਹਨਾਂ ਨੂੰ ਟ੍ਰੇਨਿੰਗ ਦਿੱਤੀ ਜਾ ਸਕੇ, ਕੁਛ ਇੱਦਾਂ ਦਾ ਉਪਰਾਲਾ ਕੀਤਾ ਜਾਵੇ ਤਾਂ ਕਿ ਲੋਕੀ ਉੱਥੇ ਆਉਣ। ਜੇ ਲੋਕੀ ਉੱਥੇ ਆਉਣਗੇ, ਆਡੀਅੰਸ ਵੀ ਆਵੇਗੀ, ਤਾਂ ਉੱਥੇ ਦੀਆਂ ਸ਼ਾਇਦ ਦੁਕਾਨਾਂ ਨੂੰ ਵੀ ਜਿਹੜੀਆਂ ਨੇ ਉਹ ਚੱਲ ਪੈਣਗੀਆਂ ਤੇ ਇਸ ਨੂੰ ਰਿਵਾਈਵ ਜਿਹੜਾ ਹੈ ਕੀਤਾ ਜਾ ਸਕੇਗਾ। ਸੋ ਲੋੜ ਹੈ ਕਿ Indoor Stadium ਲੁਧਿਆਣੇ ਦਾ, ਜੋ ਕਿ ਇੱਕ ਅੱਛਾ ਇਨਫਰਾਸਟ੍ਰਕਚਰ ਮੂਵ ਸੀਗਾ, ਉਸ ਨੂੰ ਯੂਜ਼ ਦੇ ਵਿੱਚ ਹਮੇਸ਼ਾ ਰੱਖਿਆ ਜਾਵੇ ਤੇ ਪਬਲਿਕ ਪੈਸੇ ਦੀ ਜਿਹੜੀ ਦੁਰਵਰਤੋਂ ਨਾ ਹੋਵੇ। Ludhiana Post ਲਈ ਮਨੀਤ ਸਿੰਘ, ਧੰਨਵਾਦ।